ਆਨਰੇਬਲ ਸੁਪਰੀਮ ਕੋਰਟ ਨੇ ਇੱਕ ਬਹੁਤ ਵੱਡੀ ਲੈਂਡਮਾਰਕ ਜਜਮੈਂਟ ਦਿੱਤੀ ਹੈ ਕੱਲ੍ਹ, ਜਿਹਦੇ ਵਿੱਚ Chief Justice of India Honourable D Y Chandrachud ji, Justice B R Gavai, Justice Vikram Nath ji, Justice Pankaj Mithal ji, Justice Manoj Mishra ji and Satish Chandra Sharma ji ਅਤੇ ਚੌ ਸੱਤਵੇਂ ਜੱਜ ਹੈ ਜਸਟਿਸ ਬੇਲਾ ਐਮ ਤ੍ਰਿਵੇਦੀ ਜੀ। ਇਹ ਸੱਤ ਜੱਜਸ ਦਾ ਬੈਂਚ ਬਣਿਆ ਸੀ। ਇਹਨੂੰ ਕਨਸਟੀਟਿਊਸ਼ਨਲ ਬੈਂਚ ਵੀ ਕਹਿੰਦੇ ਨੇ। ਇਹ ਇਸ ਕਰਕੇ ਸੱਤ ਜੱਜਸ ਦਾ ਬੈਂਚ ਬਣਿਆ ਸੀ, ਜਿਹਦੇ ਵਿੱਚ ਪ੍ਰਜ਼ਾਈਡ ਕੀਤਾ ਆਨਰੇਬਲ ਜਸਟਿਸ ਡੀ ਵਾਈ ਚੰਦਰਚੂੜ ਜੀ ਨੇ। ਬੜਾ ਗੰਭੀਰ ਮਸਲਾ ਸੀਗਾ, ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ, ਰੈਜ਼ਰਵੇਸ਼ਨ ਵਿਦਇਨ ਰੈਜ਼ਰਵੇਸ਼ਨ। ਕੁਝ ਸਾਡੇ ਭਰਾ ਕਹਿੰਦੇ ਸੀਗੇ ਕਿ ਇਹਨੂੰ ਇਕੱਠਿਆਂ ਕਰਨਾ ਚਾਹੀਦਾ, ਕੁਝ ਕਹਿੰਦੇ ਸੀਗੇ ਵੱਖਰਿਆਂ ਕਰਨਾ ਚਾਹੀਦਾ, ਲੇਕਿਨ ਇਹ ਜਿਹੜੀ ਜੱਜਮੈਂਟ ਆਈ ਆ, ਬਹੁਤ ਇੰਪੋਰਟੈਂਟ ਆਈ ਹੈ। ਉਹਨਾਂ ਨੇ ਇਸ ਜੱਜਮੈਂਟ ਵਿੱਚ, ਮੈਂ ਤੁਹਾਨੂੰ ਸਿੰਪਲ ਲਫ਼ਜ਼ਾਂ 'ਚ ਕਹਿ ਦਿਆਂ ਕਿ ਹਰ ਸਟੇਟ ਨੂੰ ਅਧਿਕਾਰ ਦਿੱਤਾ ਹੈ ਕਿ ਉਹ ਆਪਣੇ ਏਰੀਏ ਵਿੱਚ ਜਿੱਥੇ ਵੀ ਐਸਸੀ ਸਮਾਜ ਹੈ, ਉੱਥੇ ਵੱਖਰੇ ਵੱਖਰੀਆਂ ਜਾਤ ਬਰਾਦਰੀਆਂ ਨੇ, ਵੱਖਰੇ ਹੈ ਸ਼ਡਿਊਲਡ ਕਾਸਟ ਹੀ, ਲੇਕਿਨ ਉਹਨਾਂ ਵਿੱਚ ਵੀ ਅੱਗੇ ਫਰਦਰ ਡਿਵੀਜ਼ਨ ਹੈ। ਬਈ ਉਹ ਜਿਹੜੀਆਂ ਸਟੇਟ ਗਵਰਨਮੈਂਟਸ ਨੇ, ਉਹ ਦੇਖ ਕੇ ਕਿ ਕਿਹੜਾ ਸੈਕਸ਼ਨ ਆਫ ਸੁਸਾਇਟੀ ਸ਼ਡਿਊਲਡ ਕਾਸਟਾਂ ਦੇ ਵਿੱਚ ਡਿਪਰਾਈਵਡ ਹੈ। ਡਿਪਰਾਈਵਡ ਤੋਂ ਮਤਲਬ ਕਿ ਉਹਨਾਂ ਨੂੰ ਪ੍ਰੋਪਰ ਪਿਛਲੇ ਸੰਤਾਲੀ ਤੋਂ ਬਾਅਦ ਜਿਹੜੀ ਰਿਪਰੈਜ਼ੈਂਟੇਸ਼ਨ ਪ੍ਰੋਪਰ ਨਹੀਂ ਮਿਲੀ। ਇਹ ਇੱਕ ਬਹੁਤ ਵੱਡੀ ਜੱਜਮੈਂਟ ਹੈ। ਇਹਦੇ ਨਾਲ ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੀਆਂ ਜਿਹੜੇ ਸਾਡੇ ਐਸਸੀ ਭਰਾ ਨੇ, ਐਸਸੀ ਪਰਿਵਾਰ ਨੇ, ਉਹਨਾਂ ਨੂੰ ਬਹੁਤ ਵੱਡਾ ਰਿਲੀਫ ਮਿਲੇਗਾ ਤੇ ਸਟੇਟ ਗਵਰਨਮੈਂਟਸ ਨੂੰ ਵੀ ਪਾਵਰ ਦਿੱਤੀ ਹੈ ਕਿ ਅਗਰ ਸਟੇਟ ਗਵਰਨਮੈਂਟ ਮਹਿਸੂਸ ਕਰਦੀਆਂ ਨੇ ਕਿ ਕੋਈ ਪਾਰਟਿਕੂਲਰ ਜਿਹੜੀ ਕੋਈ ਬਰਾਦਰੀ ਹੈ, ਉਹ ਪਿੱਛੇ ਰਹਿ ਗਈ ਹੈ, ਤਾਂ ਉਹਨੂੰ ਰੈਜ਼ਰਵੇਸ਼ਨ ਵਿਦ ਰੈਜ਼ਰਵੇਸ਼ਨ ਦੇ ਵਿੱਚ ਲੈ ਕੇ ਆਂਦਾ ਜਾ ਸਕਦਾ। ਸੋ ਇਹ ਬਹੁਤ ਹੀ ਇੰਪੋਰਟੈਂਟ। ਇਹਦੇ ਵਿੱਚ ਜਿਹੜੇ ਸਾਡੇ ਸੱਤ ਜੱਜ ਨੇ, ਉਹਨਾਂ ਦੇ ਵਿੱਚੋਂ ਛੇ ਇੱਕ ਦੇ ਨਾਲ ਇਹ ਜਿਹੜਾ ਫੈਸਲਾ ਹੋਇਆ। ਛੇ ਜਿਹੜੇ ਜਿਹੜੇ ਮੈਂ ਨਾਮ ਦੱਸੇ ਨੇ ਆਨਰੇਬਲ ਜੱਜ ਦੇ, ਛੇ ਜੱਜ ਇੱਕ ਪਾਸੇ ਸੀ, ਜਿਹਦੇ ਵਿੱਚ ਜਸਟਿਸ ਬੇਲਾ ਐਮ ਤ੍ਰਿਵੇਦੀ ਨੇ ਕਿਹਾ, ਕਿਉਂਕਿ ਬੜੇ ਜਿਹੜੇ ਹੋਰ ਸਟੇਟਾਂ ਦੇ ਹਾਈ ਕੋਰਟ ਸੀ, ਉਹਨਾਂ ਨੇ ਡਿਫਰੈਂਟ ਡਿਫਰੈਂਟ ਜੱਜਮੈਂਟਸ ਦਿੱਤੀਆਂ ਸੀ, ਤੇ ਜਸਟਿਸ ਬੇਲਾ ਤ੍ਰਿਵੇਦੀ ਨੇ ਕਿਹਾ ਕਿ ਨਹੀਂ, ਜੋ ਹਾਈ ਕੋਰਟ ਨੇ ਰੈਜ਼ਰਵੇਸ਼ਨ ਵਿਦ ਰੈਜ਼ਰਵੇਸ਼ਨ ਨਹੀਂ ਮੰਨਿਆ ਸੀ, ਉਹਨੂੰ ਉਹਨਾਂ ਨੇ ਉਹਨਾਂ ਦੀ ਗੱਲ ਕੀਤੀ ਹੈ, ਜਿਹੜੀ ਕਿ ਛੇ ਇੱਕ ਦੀ ਰੇਸ਼ੋ ਦੇ ਨਾਲ ਇਹ ਜਿਹੜੀ ਜੱਜਮੈਂਟ ਆਈ ਆ, ਬਹੁਤ ਹੀ ਇੰਪੋਰਟੈਂਟ ਜੱਜਮੈਂਟ ਹੈ। ਇਹਦੇ ਨਾਲ ਜਿਹੜੀਆਂ ਪੂਰੇ ਸਾਡੇ ਹਿੰਦੁਸਤਾਨ ਦੀਆਂ ਸਟੇਟਸ ਦੇ ਵਿੱਚ ਲਿਟੀਗੇਸ਼ਨ ਚੱਲ ਰਹੀ ਸੀ, ਉਹ ਇੱਕਦਮ ਖਤਮ ਹੋ ਗਈ।
ਤਾਂ ਲੱਗਦਾ ਕਿ ਜਿਹੜੇ ਅਹ, ਜਿਹੜੇ ਲੋਕ ਰਹਿ ਗਏ ਸੀ, ਉਹਨਾਂ ਨੂੰ ਹੁਣ ਜਿਹੜਾ ਫਾਇਦਾ ਵਾ ਮਿਲੂਗਾ ਕਿਤੇ ਨਾ ਕਿਤੇ ਜਿਹੜੀਆਂ ਵਾਂਝੇ ਸੀ?
ਬਿਲਕੁਲ ਬਿਲਕੁਲ, ਇਹਦੇ ਵਿੱਚ ਇਹੀ ਤਾਂ ਚੀਜ਼ ਹੈ, ਇਹੀ ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਆਨਰੇਬਲ ਜੱਜਸ ਨੇ, ਸੁਪਰੀਮ ਕੋਰਟ ਦੇ ਸੱਤ ਸੱਤ ਜੱਜਸ ਦੇ ਬੈਂਚ ਨੇ ਕੀਤੀ ਹੈ। ਇਹੀ ਚੀਜ਼ ਹੈ ਕਿ ਜਿਹੜੀ ਰਿਜ਼ਰਵੇਸ਼ਨ ਵਿਦ ਰਿਜ਼ਰਵੇਸ਼ਨ ਨੂੰ ਕਿਹਾ ਸੀ ਖਤਮ ਕਰੋ, ਉਹਨੂੰ ਉਹਨਾਂ ਨੇ ਕਿਹਾ ਕਿ ਨਹੀਂ, ਸਟੇਟ ਗਵਰਨਮੈਂਟਸ ਕੋਲੇ ਅਧਿਕਾਰ ਨੇ, ਉਹ ਜਾਂ ਜਿੱਦਾਂ ਪਹਿਲਾਂ ਰਿਜ਼ਰਵੇਸ਼ਨ ਵਿਦ ਰਿਜ਼ਰਵੇਸ਼ਨ ਹੋ ਉਹਨੂੰ ਜਸਟੀਫਾਈ।
ਸਰ, ਕ੍ਰੀਮੀ ਲੇਅਰ ਵੱਲ ਰੱਖਿਆ ਗਿਆ ਹੈਗਾ।
ਹਾਂ, ਇਹਦੇ ਵਿੱਚ ਮੈਂ ਇੱਕ ਹੋਰ ਵੀ ਐਡ ਕਰਨਾ ਚਾਹੁੰਦਾ ਕਿ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਕਰੀਮੀ ਲੇਅਰ ਦੀ ਗੱਲ ਕੀਤੀ ਹੈ ਕਿ ਜਿੰਨੀਆਂ ਵੀ ਸਾਡੀਆਂ ਸਟੇਟ ਗਵਰਨਮੈਂਟਸ ਨੇ ਉਹ ਰਿਵਿਊ ਕਰਨ ਕਿ ਜਿਹੜੇ ਲੋਕ ਇਹਨਾਂ ਦਾ ਰਿਜ਼ਰਵੇਸ਼ਨ ਦਾ ਬੈਨੀਫਿਟ ਲੈ ਕੇ ਕਰੀਮੀ ਲੇਅਰ ਚ ਆ ਚੁੱਕੇ ਆ, ਮਤਲਬ ਕਿ ਕਹਿ ਲਓ ਪੰਜਾਬੀ ਚ ਅਮੀਰ ਬਣ ਚੁੱਕੇ ਆ ਸਰਲ ਭਾਸ਼ਾ ਦੇ ਵਿੱਚ, ਉਹਨਾਂ ਨੇ ਬੈਨੀਫਿਟ ਲੈ ਕੇ ਉਹਨਾਂ ਬਾਰੇ ਵੀ ਰਿਵਿਊ ਕੀਤਾ ਜਾਏ ਕਿ ਅੱਗੇ ਫਰਦਰ ਉਹਨਾਂ ਨੂੰ ਰਿਜ਼ਰਵੇਸ਼ਨ ਦੇਣੀ ਹੈ ਕਿ ਨਹੀਂ ਦੇਣੀ।
ਅਮੀਰ ਉੱਪਰ ਉੱਪਰ
ਇਹ ਵੀ ਇੱਕ ਬਹੁਤ ਅੱਛਾ ਕਦਮ ਆ ਆਨਰੇਬਲ ਸੁਪਰੀਮ ਕੋਰਟ ਦਾ।
ਮਤਲਬ ਲੱਗਦਾ ਕਿ ਕੁਝ ਕੀ ਲੋਕ ਜਿਹੜੇ ਨੇ ਬੈਨੀਫਿਟ ਲਈ ਜਾਂਦੇ ਸੀ, ਜਿਨ੍ਹਾਂ ਨੂੰ ਜਾਣਕਾਰੀ ਸੀ, ਹੁਣ ਜਿਹੜੇ ਨੇ ਬਾਕੀ ਲੋਕ ਵੀ ਇਸ ਕਤਾਰ ਦੇ ਵਿੱਚ ਹੋਣਗੇ, ਕਿਤੇ ਨਾ ਕਿਤੇ ਫਾਇਦਾ।
ਬਿਲਕੁਲ ਠੀਕ ਹੈ, ਇਹ ਗੱਲ ਠੀਕ ਹੈ। ਇਸ ਜੱਜਮੈਂਟ ਦੇ ਨਾਲ ਉਹਨਾਂ ਲੋਕਾਂ ਨੂੰ ਵੀ ਬੈਨੀਫਿਟ ਮਿਲੇਗਾ ਜਿਨ੍ਹਾਂ ਨੂੰ ਪਹਿਲਾਂ ਕਿ ਅੱਗੇ ਦੀ ਅੱਗੇ ਰਿਜ਼ਰਵੇਸ਼ਨ ਦਾ ਬੈਨੀਫਿਟ ਲਈ ਜਾਂਦੇ ਆ ਤੇ ਸਾਡੇ ਬਹੁਤ ਸਾਰੇ ਜਿਹੜੇ ਡਿਜ਼ਰਵਿੰਗ ਲੋਕ ਨੇ ਉਹ ਰਹਿ ਜਾਂਦੇ।
ਤੇ
ਸਰ ਇੱਕ
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿੱਦਾਂ ਭਾਰਤ ਭੂਸ਼ਣ ਆਸ਼ੂ ਜੀ ਦੇ?
ਹਾਂਜੀ ਸਰ।
ਦੇਖੋ, ਇਹ ਤਾਂ ਹੁਣ ਕੇਸ ਸਟੱਡੀ ਕਰਕੇ ਪਤਾ ਲੱਗੂਗਾ। ਵੈਸੇ ਨਾਰਮਲੀ ਇਸ ਤਰ੍ਹਾਂ ਹੁੰਦਾ ਨਹੀਂ ਹੈ ਜਿਵੇਂ ਈਡੀ ਨੇ ਕੀਤਾ ਆ ਕਿ ਉਹਨਾਂ ਨੂੰ ਪੇਸ਼ੀ ਤੇ ਬੁਲਾ ਲਿਆ, ਉੱਥੇ ਹੀ ਅਰੈਸਟ ਕਰ ਲਿਆ। ਇਹਨਾਂ ਨੂੰ ਆਪਣਾ ਪੱਖ ਰੱਖਣ ਦਾ ਜਿਹੜਾ ਸਮਾਂ ਉਹ ਦੇਣਾ ਚਾਹੀਦਾ ਸੀਗਾ, ਹੰਡਰਡ ਪਰਸੈਂਟ ਦੇਣਾ ਚਾਹੀਦਾ ਸੀਗਾ। ਤੇ ਇਹ ਮੇਰੇ ਮੁਤਾਬਕ ਤਾਂ, ਕਿਉਂਕਿ ਮੈਂ ਕੇਸ ਦੀ ਹਾਲੇ ਇਹਨਾਂ ਦੀ ਸਟੱਡੀ ਨਹੀਂ ਸਟੱਡੀ ਨਹੀਂ ਕੀਤੀ, ਨਾ ਹੀ ਪਤਾ ਹੈ, ਹਾਲੇ ਤੱਕ ਇਹ ਵੀ ਨਹੀਂ ਪਤਾ ਲੱਗਿਆ ਕਿ ਈਡੀ ਨੇ ਕਿਉਂ ਅਰੈਸਟ ਕੀਤਾ ਹੈ। ਸੋ ਇਸ ਕਰਕੇ ਮੈਂ ਤਾਂ ਇਸ ਚੀਜ਼ ਨੂੰ ਬਹੁਤ ਕ੍ਰਿਟੀਸਾਈਜ਼ ਕਰਦਾ। ਇਨਵੈਸਟੀਗੇਸ਼ਨ ਏਜੰਸੀਜ਼ ਨੂੰ ਪ੍ਰੋਪਰ ਸਾਰਾ ਕੁਝ ਕਰਨ ਤੋਂ ਬਾਅਦ ਹੀ ਕੋਈ ਐਕਸ਼ਨ, ਇਹੋ ਜਿਹੀ ਐਕਸ਼ਨ ਕਰਨਾ ਚਾਹੀਦਾ।
ਤੇ ਅੱਜ ਅੱਜ ਪਾਰਟੀ।
ਸਰ, ਕਾਂਗਰਸ ਪਾਰਟੀ ਦਾ ਕਿਸ ਤਰ੍ਹਾਂ ਦਾ ਰੁਖ ਹੈ ਪਾਰਟੀ ਪੱਧਰ ਦੇ ਉੱਤੇ ਦੇਖਿਆ ਜਾਵੇ? ਕੋਈ ਬਿਆਨਬਾਜ਼ੀ ਹਜੇ ਤੱਕ ਸਾਹਮਣੇ ਨਹੀਂ ਆਈ।
ਨਹੀਂ ਨਹੀਂ ਰਾਜਾ ਵੜਿੰਗ ਸਾਹਿਬ ਨੇ ਕਿਹਾ, ਸਾਡੇ ਪ੍ਰਧਾਨ ਨੇ ਪਾਰਟੀ ਦੇ, ਉਹਨਾਂ ਨੇ ਇਹ ਮੁੱਦਾ ਉਠਾਇਆ ਆ ਬਿਲਕੁਲ। ਉਹਨਾਂ ਨੇ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਮੈਂ ਵੀ ਆਪਣੇ ਭਾਰਤ ਭੂਸ਼ਣ ਆਸ਼ੂ ਜੀ ਦੇ ਉਹਨਾਂ ਦੇ ਮਿਸਿਸ ਨੂੰ ਫੋਨ ਕੀਤਾ ਸੀ ਤੇ ਇਸੇ ਤਰ੍ਹਾਂ ਰਾਜਾ ਜੀ ਨੇ ਵੀ ਮੇਰਾ ਖਿਆਲ ਦਰਿਆਫਤ ਕੀਤਾ ਆ। ਤੇ ਬਿਲਕੁਲ ਸਾਡੀ ਸਾਰਿਆਂ ਦੇ ਨਾਲ, ਸਾਡੇ ਜਿੰਨੇ ਵੀ ਲੋਕਲ ਅਸੀਂ ਆਪਣੇ ਹਲਕਾ ਇੰਚਾਰਜ ਆ, ਅਸੀਂ ਸਾਰਿਆਂ ਨੇ ਕੱਲ੍ਹ ਸ਼ਾਮ ਨੂੰ ਗੱਲਬਾਤ ਵੀ ਇੱਕ ਦੂਜੇ ਨਾਲ ਕੀਤੀ ਤੇ ਅਸੀਂ ਲੱਗੇ ਹੋਏ ਹਾਂ ਕਿ ਜੋ ਬੈਸਟ ਆਸ਼ੂ ਜੀ ਵਾਸਤੇ ਹੋ ਸਕਦਾ ਉਹ ਅਸੀਂ ਕਰਾਂਗੇ।
ਸਰ, ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਪਹਿਲਾਂ ਵੀ ਗ੍ਰਿਫਤਾਰੀ ਇੱਕ ਵਾਰੀ ਈਡੀ ਵੱਲੋਂ ਕੀਤੀ ਗਈ ਸੀ, ਛੇ ਮਹੀਨੇ ਜਿਹੜੀ ਆ ਉਹ ਰਹੇ ਨੇ ਹਿਰਾਸਤ ਦੇ ਵਿੱਚ ਵੀ ਰਹੇ ਨੇ ਹੁਣ।
ਨਹੀਂ ਨਹੀਂ ਉਹ ਈਡੀ ਵੱਲੋਂ ਨਹੀਂ ਸੀ ਕੀਤੀ ਗਈ, ਉਹ ਤਾਂ ਵਿਜੀਲੈਂਸ ਵੱਲੋਂ ਕੀਤੀ ਗਈ ਸੀ।
ਤੇ ਸਰ, ਕਿੱਦਾਂ ਦੇਖਦੇ ਹੋ? ਹੋਰ ਵੀ ਕਈ ਕਹਿੰਦੇ ਵੀ ਨਾਮ ਆ ਰਹੇ ਨੇ ਕਈ ਲੋਕਾਂ ਦੇ, ਲੱਗਦਾ ਵੀ ਕਾਂਗਰਸ ਨੂੰ।
ਦੇਖੋ, ਇਹ ਤਾਂ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ, ਮੈਨੂੰ ਇਹਦੀ ਇਨਵੈਸਟੀਗੇਸ਼ਨ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਠੀਕ।
ਪੋਲੀਟੀਕਲ ਵੈਂਡੇਟਾ ਨਹੀਂ ਹੋਣਾ ਚਾਹੀਦਾ। ਦੇਖੋ, ਇਹ ਬਿਲਕੁਲ ਗਲਤ।
ਪਾਰਟੀ ਸਰ ਨਾਲ ਖੜੀ ਹੈ ਜਾਂ ਤੁਸੀਂ ਜਿਹੜਾ ਲੋਕਲ ਤੁਹਾਡੇ ਰਹੇ ਨੇ ਉਹਨਾਂ ਦੇ।
ਨਹੀਂ, ਸੌ ਪਰਸੈਂਟ ਪਾਰਟੀ ਨਾਲ ਖੜੀ ਹੈ ਜੀ। ਬਿਲਕੁਲ ਬਿਲਕੁਲ, ਸਾਡੇ ਸਾਥੀ ਰਹੇ ਨਹੀਂ, ਸਾਡੇ ਸਾਥੀ ਨੇ ਜੀ।
ਸਰ, ਲੱਗਦਾ ਜਦੋਂ ਪਹਿਲਾਂ ਜਦੋਂ ਰਾ- ਆਸ਼ੂ ਦੀ ਗ੍ਰਿਫਤਾਰੀ ਹੋਈ ਸੀ, ਆਸ਼ੂ ਨੂੰ ਅਰੈਸਟ ਕੀਤਾ ਸੀ, ਉਦੋਂ ਕਾਫੀ ਕਾਂਗਰਸੀਆਂ ਨੇ ਨਿਕਲ ਕੇ ਬਾਹਰ ਆਪਣਾ ਜੋਸ਼ ਦਿਖਾਇਆ ਸੀ, ਲੇਕਿਨ ਇਸ ਵਾਰ ਕਾਂਗਰਸ ਨਜ਼ਰ ਹੀ ਨਹੀਂ ਆਏ।
ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ, ਉਹ ਜੋ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ ਉਹ ਸਾਰੇ ਕਾਂਗਰਸ ਵਾਲੇ ਉਸੇ ਤਰ੍ਹਾਂ ਹੀ ਕਰਾਂਗੇ।
ਠੀਕ ਹੈ।
ਅਹ ਸਰ, ਇੱਕ ਪੰਜਾਬ ਦੇ ਕਈ ਪ੍ਰੋਜੈਕਟ ਜਿਹੜੇ ਨੇ ਕਿਹਾ ਜਾ ਰਿਹਾ ਕਿ ਕੈਂਸਲ ਹੋ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਪੰਜਾਬ ਦੇ ਨਾਲ ਜਿਹੜਾ ਵਿਤਕਰਾ ਕੀਤਾ ਜਾ ਰਿਹਾ ਜਾਂ ਪੰਜਾਬ ਦੇ ਜਿਹੜੇ ਪ੍ਰੋਜੈਕਟ ਨੇ?
ਦੇਖੋ, ਬਹੁਤ ਮਾੜੀ ਗੱਲ ਹੈ, ਮੈਂ ਸਖਤ ਸ਼ਬਦਾਂ ਦੇ ਵਿੱਚ ਇਹ ਨਿੰਦਿਆ ਕਰਦਾ। ਮਾਨਯੋਗ ਗਡਕਰੀ ਸਾਹਿਬ ਨੇ ਕੱਲ੍ਹ ਪਾਰਲੀਮੈਂਟ ਦੇ ਵਿੱਚ ਵੀ ਇਹ ਕਿਹਾ ਕਿ ਪੰਜਾਬ ਦੇ ਜਿਹੜੇ ਤਿੰਨ ਪ੍ਰੋਜੈਕਟ ਅਬੰਡਨ ਕਰ ਦਿੱਤੇ ਗਏ ਆ, ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਮੈਂ ਤਾਂ ਬੇਨਤੀ ਕਰੂੰਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਿ ਇਹ ਸਾਰੇ ਜਣੇ ਇਕੱਠੇ ਹੋ ਕੇ ਨਾਲ ਆਪੋਜੀਸ਼ਨ ਨੂੰ ਦੇ ਜਿਹੜੇ ਸਾਡੇ ਐਮ ਐਲ ਏ ਨੇ ਉਹਨਾਂ ਨੂੰ ਵੀ ਨਾਲ ਲੈ ਕੇ ਸੈਂਟਰ ਤੇ ਦਬਾਅ ਪਾਉਣਾ ਚਾਹੀਦਾ। ਪੰਜਾਬ ਨਾਲ ਪਹਿਲਾਂ ਵੀ ਧੱਕਾ ਹੁੰਦਾ ਰਿਹਾ, ਹੁਣ ਵੀ ਧੱਕਾ ਹੋ ਰਿਹਾ। ਇਹ ਬਹੁਤ ਇੰਪੋਰਟੈਂਟ ਪ੍ਰੋਜੈਕਟਸ ਨੇ, ਇਹਨਾਂ ਨੂੰ ਅਬੰਡਨ ਨਹੀਂ ਕਰਨਾ ਚਾਹੀਦਾ।
ਸਰ, ਜਿਸ ਤਰ੍ਹਾਂ ਪੰਜਾਬ ਦੇ ਜਿਹੜੇ ਨੈਸ਼ਨਲ ਹਾਈਵੇਜ਼ ਨੂੰ ਲੈ ਕੇ ਵੀ ਜਿਹੜੀਆਂ ਨੇ ਇੱਥੇ ਜੋ ਲੁਧਿਆਣਾ ਦੇ ਵਿੱਚ ਬਣ ਰਹੇ ਨੇ, ਉਹਨੂੰ ਲੈ ਕੇ ਵੀ ਅਫਵਾਹਾਂ ਉੱਠਦੀਆਂ ਸੀ ਕਿ ਜਦੋਂ ਲੈਂਡ ਅਕਵਾਇਰ ਨਹੀਂ ਹੋ ਪਾਈ, ਜਿਹਦੇ ਕਰਕੇ ਉਸ ਦਾ ਵੀ ਜਿਹੜਾ ਰੱਦ ਹੋਣ ਦੀ ਗੱਲ ਜਿਹੜੀ ਕਹੀ ਜਾ ਰਹੀ ਹੈ।
ਦੇਖੋ, ਮੈਂ ਆਪ ਆਫੀਸਰ ਰਿਹਾ, ਮੈਨੂੰ ਹਾਲੇ ਇਹ ਜਾਣਕਾਰੀ ਨਹੀਂ ਹੈ ਕਿ ਲੈਂਡ ਅਕਵਾਇਰ ਕਿਉਂ ਨਹੀਂ ਹੋ ਸਕੀ, ਜਦ ਕਿ ਬਾਕੀ ਥਾਵਾਂ ਤੇ ਲੈਂਡ ਅਕਵਾਇਰ ਹੋ ਗਈ ਹੈ। ਇਹਦੇ ਤੇ ਇਹਦੇ ਤੇ ਤਾਂ ਪ੍ਰੋਪਰ ਲਾਅ ਬਣਿਆ ਹੋਇਆ, ਲੈਂਡ ਐਕੁਜੀਸ਼ਨ ਐਕਟ ਬਣਿਆ, ਉਹਦੇ ਮੁਤਾਬਕ ਐਕੁਜੀਸ਼ਨ ਹੋਣੀ ਚਾਹੀਦੀ ਸੀ, ਉਹਦੇ ਮੁਤਾਬਕ ਜਿਹੜੀ ਡਿਸਟ੍ਰੀਬਿਊਸ਼ਨ ਆਫ ਜਿਹੜੀ ਉਹਨਾਂ ਦੀ ਕੋਸਟ ਸੀ ਉਹ ਹੋਣੀ ਚਾਹੀਦੀ ਸੀ। ਮੈਨੂੰ ਇਹ ਨਹੀਂ ਜਾਣਕਾਰੀ, ਮੈਂ ਪਤਾ ਕਰਾਂਗਾ, ਡੀਸੀ ਮੈਡਮ ਨਾਲ ਗੱਲ ਕਰਾਂਗੇ ਕਿ ਇਹ ਕਿਉਂ ਨਹੀਂ ਹੋ ਪਾਇਆ। ਪਰ ਇਹ ਬਹੁਤ ਵੱਡੀ ਨਲਾਇਕੀ ਹੈ ਸਾਡੀ ਸਾਡੀ ਬਿਊਰੋਕ੍ਰੇਸੀ ਦੀ, ਮੈਂ ਤਾਂ ਕਹੂੰਗਾ ਕਿ ਜਿਨ੍ਹਾਂ ਨੇ ਇਹ ਜਿਹੜਾ ਹੈਗਾ ਆਪਣਾ ਜਿਹੜਾ ਇਹ ਐਕੁਜੀਸ਼ਨ ਵਾਲਾ ਕੰਮ ਇਹਨੂੰ ਸਿਰੇ ਨਹੀਂ ਚੜਾਇਆ।
ਸਰ,
ਸਰ, ਪਹਿਲਾਂ ਮੱਤੇਵਾੜਾ ਜਿਹੜਾ ਸੀਗਾ ਪ੍ਰੋਜੈਕਟ ਜਿਹੜਾ ਸੀਗਾ ਉੱਥੇ ਆ ਰਿਹਾ ਸੀ ਵੱਡਾ, ਉਹ ਪ੍ਰੋਜੈਕਟ ਜਿਹੜਾ ਰੱਦ ਹੋ ਗਿਆ ਤੇ ਹੁਣ ਇਸ ਤਰ੍ਹਾਂ ਦੇ ਤਿੰਨ ਪ੍ਰੋਜੈਕਟ ਰੱਦ ਹੁੰਦੇ ਨੇ, ਕਿਤੇ ਨਾ ਕਿਤੇ ਪੰਜਾਬ ਦਾ।
ਮੈਂ ਤਾਂ ਤੁਹਾਨੂੰ ਕਿਹਾ, ਮੈਂ ਤਾਂ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਉਹ ਉਹਨਾਂ ਦੀ ਸਰਕਾਰ ਹੈ, ਆਪੋਜੀਸ਼ਨ ਵਾਲਿਆਂ ਨੂੰ ਵੀ ਨਾਲ ਲੈ ਲੈਣ, ਆਪੋਜੀਸ਼ਨ ਵਾਲੇ ਰੈਡੀ ਹੈ। ਸਾਨੂੰ ਸੈਂਟਰ ਦੇ ਵਿੱਚ ਉਹਨਾਂ ਤੇ ਦਬਾਅ ਪਾਉਣਾ ਚਾਹੀਦਾ ਕਿ ਕਿਹਨਾਂ ਕਾਰਨਾਂ ਕਰਕੇ ਤੁਸੀਂ ਇਹ ਬੰਦ ਕਰਤੇ ਹੈ। ਕੋਈ ਐਸੀ ਚੀਜ਼ ਹੈ ਜਿਹੜੀ ਅਸੀਂ ਨਹੀਂ ਕਰ ਸਕਦੇ? ਮੈਂ ਪਹਿਲਾਂ ਦੁਬਾਰਾ ਰਿਪੀਟ ਕਰ ਰਿਹਾ, ਜਿੱਥੋਂ ਤੱਕ ਐਕੁਜੀਸ਼ਨ ਦਾ ਮਸਲਾ, ਉਹ ਮੈਨੂੰ ਨਹੀਂ ਲੱਗਦਾ ਇਹ ਕਿੱਥੇ ਡਿਲੇ ਹੋਇਆ, ਪਰ ਇਹ ਨਹੀਂ ਹੋਣਾ ਚਾਹੀਦਾ ਸੀ। ਜਿਹੜੇ ਅਫਸਰ ਰਿਸਪੌਂਸੀਬਲ ਹੈ, ਜਿਨ੍ਹਾਂ ਨੇ ਐਕੁਜੀਸ਼ਨ ਨਹੀਂ ਪ੍ਰੋਪਰ ਟਾਈਮ ਤੇ ਕੀਤੀ, ਉਹਨਾਂ ਦੇ ਖਿਲਾਫ ਐਕਸ਼ਨ ਵੀ ਲੈਣਾ ਚਾਹੀਦਾ।
ਵੈਸਾ ਇੱਕ ਬੜਾ ਵੱਡਾ ਲੋਕਾਂ ਦੇ ਡਾਕਾ ਪੈ ਰਿਹਾ ਜੇਬ ਤੇ, ਜਿੱਦਾਂ ਟੋਲ ਪਲਾਜ਼ੇ ਤੇ ਕਿਸਾਨ ਜਥੇਬੰਦੀਆਂ ਨੇ ਪਹਿਲਾਂ ਵੀ ਪੰਤਾਲੀ ਦੇ ਬੰਦ ਰੱਖਿਆ ਸੀ, ਉਸ ਤੋਂ ਬਾਅਦ ਟੋਲ ਪਲਾਜ਼ਾ ਖੋਲ੍ਹਣ, ਕੋਰਟ ਦੇ ਆਰਡਰ ਆਉਣ ਤੋਂ ਬਾਅਦ ਖੁੱਲ੍ਹਿਆ ਕੋਰਟ, ਉਸ ਤੋਂ ਬਾਅਦ ਰੇਟ ਹੋਰ ਵਧਾ ਦਿੱਤੇ ਗਏ। ਲੱਗਦਾ।
ਬਿਲਕੁਲ ਗਲਤ ਹੈ ਜੀ ਇਹ ਤਾਂ। ਜਿਹੜਾ ਸਪੈਸ਼ਲੀ ਲਾਡੋਵਾਲ ਟੋਲ ਪਲਾਜ਼ਾ ਇਹ ਗਿੱਲ ਹਲਕੇ ਦੇ ਵਿੱਚ ਪੈਂਦਾ ਹੈ, ਬੜੀ ਤਰਾਸਦਗੀ ਹੈ ਸਾਡੇ ਇਸ ਮੁਲਕ ਦੀ। ਮੈਂ ਗਡਕਰੀ ਸਾਹਿਬ ਨੂੰ ਹੁਣ ਚਿੱਠੀ ਵੀ ਲਿਖ ਰਿਹਾ ਤੇ ਮੈਂ ਉਹਨਾਂ ਤੋਂ ਮਿਲਣ ਦਾ ਟਾਈਮ ਵੀ ਲੈਣਾ, ਨੈਸ਼ਨਲ ਹਾਈਵੇ ਅਥਾਰਟੀ ਨੂੰ ਵੀ ਮੈਂ ਲੈਟਰ ਲਿਖੀ ਹੈ ਤੇ ਉਹਨਾਂ ਤੋਂ ਵੀ ਟਾਈਮ ਲੈਣਾ ਕਿ ਜਿਹੜਾ ਇਹ ਟੋਲ ਪਲਾਜ਼ਾ ਇਹਦੇ ਰੇਟਸ ਆ ਘਟਾਏ ਜਾਣ। ਚਾਰ ਸੌ ਰੁਪਇਆ ਤਕਰੀਬਨ, ਮੇਰੇ ਖਿਆਲ ਚਾਰ ਸੌ ਰੁਪਇਆ ਇੱਕ ਪਾਸੇ ਦਾ, ਹਾਂਜੀ, ਤਕਰੀਬਨ ਚਾਰ ਸੌ ਰੁਪਇਆ ਮੈਨੂੰ ਦੱਸਿਆ ਗਿਆ, ਤੇ ਇਹ ਬਹੁਤ ਮਾੜੀ ਗੱਲ ਹੈ, ਇਹਨੂੰ ਘਟਾਉਣਾ ਚਾਹੀਦਾ।
ਆ ਚਾਰ ਸੌ।
ਲੋਕਾਂ ਦੇ ਲੋਕਾਂ ਦੇ ਉੱਤੇ ਤਾਂ ਗਈ। ਆ ਜਿਹੜਾ ਬਜਟ ਆਇਆ, ਇਹ ਬਜਟ ਗਰੀਬਾਂ ਤੇ ਮਿਡਲ ਕਲਾਸ ਵਾਸਤੇ ਥੋੜ੍ਹੀ ਹੈ। ਇਹ ਤਾਂ ਮਿਡਲ ਕਲਾਸ ਤੇ ਤੇ ਗਰੀਬ ਗਰੀਬ ਜਿਹੜੀ ਸਾਡੀ ਸੁਸਾਇਟੀ ਉਹਨੂੰ ਮਾਰਨ ਵਾਸਤੇ ਹੈ, ਅਮੀਰਾਂ ਵਾਸਤੇ ਬਜਟ ਆਇਆ। ਇਹ ਤਾਂ ਸਾਡੇ ਤੇ ਹੋਰ ਬੋਝ ਪਿਆ ਹੋਇਆ।
ਵੈਸੇ ਹਰਿਆਣਾ ਸਰਕਾਰ ਪੰਦਰਾਂ ਅਗਸਤ ਨੂੰ ਪੁਲਿਸ ਅਫਸਰਾਂ ਨੂੰ ਖੁਦ ਨੂੰ ਅਹ, ਸਨਮਾਨਿਤ ਕਰਨਾ ਹੈਗਾ ਤੇ ਕਰ ਰਹੀ ਹੈ ਜਿਨ੍ਹਾਂ ਨੇ ਗੋਲੀਆਂ ਚਲਾਈ ਸੀ।
ਬਹੁਤ ਮਾੜੀ ਗੱਲ ਹੈ, ਮੇਰੇ ਧਿਆਨ 'ਚ ਤੁਸੀਂ ਲੈ ਕੇ ਆ ਰਹੇ ਹੋ। ਇਹੋ ਜਿਹੇ ਜਿਹੜੇ ਕੰਮ ਆ ਕਿਸੇ ਵੀ ਸਰਕਾਰ ਨੂੰ ਨਹੀਂ ਕਰਨੇ ਚਾਹੀਦੇ।
ਤੇ ਕਿਸਾਨਾਂ ਦੇ ਮਨਾਂ 'ਚ ਰੋਸ ਆ ਜੀ।
ਜਿਹੜੇ ਜਿਹੜੇ ਇਹੋ ਜਿਹੇ ਮਸਲੇ ਹੁੰਦੇ ਆ, ਇਹ ਬਹੁਤ ਸੈਂਸਿਟਿਵ ਮਸਲੇ ਹੁੰਦੇ ਆ। ਜਿਸ ਪਰਿਵਾਰ ਦਾ ਜੀ ਚਲਾ ਗਿਆ, ਸੱਤ ਸੱਤ ਸਾਢੇ ਸੱਤ ਸੌ ਸਾਡੇ ਕਿਸਾਨਾਂ ਦੀ ਮੌਤ ਹੋ ਚੁੱਕੀ ਹੈ ਇਸ ਐਜੀਟੇਸ਼ਨ ਤੇ। ਜੇ ਇਹ ਜਿਹੜੀ ਬੀਜੇਪੀ ਦੀ ਸਰਕਾਰ ਆ ਜਾਂ ਹਰਿਆਣਾ ਸਰਕਾਰ ਆ, ਅਗਰ ਕੋਈ ਇਹੋ ਜਿਹਾ ਸਟੈਪ ਲੈਂਦੀ ਹੈ ਤਾਂ ਅਸੀਂ ਉਹਦੇ ਵਾਸਤੇ ਜ਼ਬਰਦਸਤ ਪ੍ਰੋਟੈਸਟ ਕਰਾਂਗੇ। ਨਹੀਂ ਕਰਨੀਆਂ ਚਾਹੀਦੀਆਂ ਇਹੋ ਜਿਹੀਆਂ। ਕਿਹੜੀ ਬਹਾਦਰੀ ਵਾਲੀ ਗੱਲ ਹੈ ਜੀ ਹਰਿਆਣਾ ਪੁਲਿਸ ਨੇ ਜੇ ਅੱਜ ਹਰਿਆਣਾ ਬਾਰਡਰ ਬੰਦ ਕੀਤਾ ਹੋਇਆ ਹੈ, ਇਹ ਕੋਈ ਅਚੀਵਮੈਂਟ ਨਹੀਂ ਹੈ। ਇਹ ਤਾਂ ਅਚੀਵਮੈਂਟ ਨਹੀਂ ਹੈ, ਇਹ ਤਾਂ ਹਰਿਆਣਾ ਗਵਰਨਮੈਂਟ ਦੀ ਜਿਹੜੀ ਕਾਰਗੁਜ਼ਾਰੀ ਦੇ ਉੱਤੇ ਮੈਂ ਕਹਿਣਾ ਕਿ ਉਹ ਫੇਲ ਹੋ ਗਏ ਨੇ ਇਸ ਮਸਲੇ ਦੇ। ਇਹ ਕੋਈ ਬਾਰਡਰ ਥੋੜ੍ਹੀ ਹੈ ਕਿ ਹਿੰਦੋ ਪਾਕਿਸਤਾਨ ਦਾ ਬਾਰਡਰ ਹੈ, ਤੁਸੀਂ ਜਾ ਨਹੀਂ ਸਕਦੇ। ਸਰਕਾਰਾਂ, ਬੀਜੇਪੀ ਦੀ ਸੈਂਟਰ ਸਰਕਾਰ ਵੀ ਇਹਦੇ 'ਚ ਫੇਲ ਹੋਈ ਹੈ ਐਂਡ ਹਰਿਆਣਾ ਸਰਕਾਰ ਵੀ ਫੇਲ ਹੋਈ।
ਸਰ, ਕਿਸਾਨ ਵੀ ਇਸ ਨੂੰ ਲੈ ਕੇ ਜਿਹੜਾ ਲਗਾਤਾਰ ਐਜੀਟੇਸ਼ਨ ਕਰ ਰਹੇ ਨੇ, ਲਗਾਤਾਰ ਵਿਰੋਧ ਵਿਰੋਧ ਪ੍ਰਦਰਸ਼ਨ ਜਿਹੜੇ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਵੀ ਕਿਸਾਨਾਂ
ਅੱਜ ਕਿਉਂ ਨਾ ਕਿਸਾਨ ਪ੍ਰੋਟੈਸਟ ਕਰਨ ਯਾਰ? ਸਾਡੀ ਕਿਸਾਨੀ ਡੁੱਬ ਰਹੀ ਹੈ। ਤੁਸੀਂ ਜਾ ਕੇ ਦੇਖੋ ਤਾਂ ਸਹੀ ਖੇਤਾਂ ਦੇ ਵਿੱਚ ਜਿੰਨੀ ਸਾਡੀ ਕਾਸਟ ਹੈ, ਸਾਨੂੰ ਤਾਂ ਕਾਸਟ ਵੀ ਨਹੀਂ ਜ਼ਿਮੀਂਦਾਰਾਂ ਨੂੰ ਮਿਲਦੀ। ਕਿਉਂ ਕਿਸਾਨ ਬੈਠੇ ਨੇ ਸੜਕਾਂ ਦੇ ਉੱਤੇ? ਸਾਨੂੰ ਕਾਸਟ ਮਿਲਣੀ ਚਾਹੀਦੀ ਹੈ। ਹਰ ਪ੍ਰੋਡਕਟ ਹੈ, ਮੈਂ ਕਹਿੰਦਾ ਤੁਸੀਂ ਆ ਵੀ ਇੱਕ ਆ ਲੋਗੋ ਵੀ ਖਰੀਦਦੇ ਹੋ, ਮਾਈਕ ਵੀ ਖਰੀਦਦੇ ਹੋ, ਕੈਮਰੇ ਖਰੀਦਦੇ ਹੋ, ਉਹਦੀ ਜਿਹੜੀ ਕੰਪਨੀ ਹੈ ਉਹਦੀ ਕੀਮਤ ਉਹ ਆਪ ਨਿਰਧਾਰਤ ਕਰ ਰਹੀ ਹੈ, ਤੇ ਸਾਡੇ ਕਿਸਾਨ ਦੀ ਜਿਣਸ ਦੀ ਕੀਮਤ ਕੌਣ ਨਿਰਧਾਰਤ ਕਰ ਰਿਹਾ? ਕਿਸਾਨ ਕਰ ਸਕਦਾ? ਇਹ ਤਾਂ ਬਹੁਤ ਵੱਡਾ ਸਾਡਾ ਬੀਜੇਪੀ ਸਰਕਾਰ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਉਹ ਮੰਨਣੀਆਂ ਚਾਹੀਦੀਆਂ।
Thank you.
ਧੰਨਵਾਦ।